ਸਾਡਾ ਭਾਰ ਕਿਉਂ ਵੱਧਦਾ ਵਾ? ਸੋ ਇਹ ਭਾਰ ਸਾਡਾ ਵਧਣ ਦਾ ਮੇਨ ਕਾਰਨ ਇਹੀ ਆ, ਜਦੋਂ ਅਸੀਂ ਮਤਲਬ ਵੀ ਮਹੀਨੇ ਦੇ ਵਿੱਚ ਹੀ ਤੁਹਾਡਾ ਅੱਠ ਦਸ ਕਿਲੋ ਬੋਡੀ weight ਤੁਹਾਡਾ ਆਰਾਮ ਨਾਲ ਘਟ ਜਾਣਾ। ਤੁਹਾਡਾ ਇੱਕ ਸਮੋਸਾ ਖਾਓਗੇ ਤਾਂ ਤੁਹਾਨੂੰ ਚਾਲੀ ਮਿੰਟ ਭੱਜਣਾ ਪਏਗਾ, ਦੌੜ ਲਾਉਣੀ ਪਏਗੀ ਤਾਂ ਉਹ ਸਮੋਸਾ ਪੂਰਾ ਹੋਏਗਾ। ਤੁਹਾਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ ਹੈਗਾ। ਢਿੱਡ ਬਾਹਰ ਆਈ ਜਾਊਗਾ ਤੁਹਾਡੇ, ਮਤਲਬ ਜਿਹੜੀ ਹਿੱਪ ਆ ਉਹ ਵੱਡੀ ਹੋਈ ਜਾਏਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਅਸੀਂ ਮੋਟੇ ਕਿਉਂ ਹੁੰਨੇ ਆ, ਸਾਡਾ ਭਾਰ ਕਿਉਂ ਵੱਧਦਾ ਵਾ, ਸਾਡਾ ਭਾਰ ਵਧਣ ਦਾ ਕੀ ਕਾਰਨ ਆ। ਜੇ ਤੁਸੀਂ ਇਹ ਵੀਡੀਓ ਪ੍ਰੋਪਰਲੀ ਦੇਖ ਲਓਗੇ ਨਾ, ਤਾਂ ਤੁਹਾਡਾ ਅੱਗੇ ਤੋਂ ਕਦੇ ਵੀ ਬੋਡੀ weight ਨਹੀਂ ਵਧੇਗਾ, ਤੁਸੀਂ ਮੋਟੇ ਨਹੀਂ ਹੋਵੋਗੇ, ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਕਰਕੇ ਨਾ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ ਹੈਗਾ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਬੋਡੀ weight ਆ, ਸਾਡਾ ਭਾਰ ਆ, ਕਿਉਂ ਵੱਧਦਾ ਵਾ, ਅਸੀਂ ਮੋਟੇ ਕਿਉਂ ਹੁੰਨੇ ਆ। ਸੋ ਉਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਨਾ, ਉਹ ਸਾਡਾ ਕਾਰਨ ਹੈਗਾ ਵਾ ਸਾਡਾ ਖਾਣ ਪੀਣ ਦਾ ਕਾਰਨ ਆ, ਹੋਰ ਕੁਝ ਨਹੀਂ ਹੈਗਾ। ਜਿਹੜੇ ਬੰਦੇ ਕਹਿੰਦੇ ਸੀ ਵੀਰ ਜੀ ਬਹੁਤ ਘੱਟ ਖਾਂਦੇ ਆ ਪਰ ਸਾਡਾ ਭਾਰ ਫਿਰ ਵੀ ਵੱਧਦਾ ਵਾ, ਤੁਸੀਂ ਇੱਥੇ ਹੀ ਗਲਤੀ ਕਰਦੇ ਹੋ ਕਿ ਤੁਸੀਂ ਘੱਟ ਖਾਂਦੇ ਹੋ, ਤੁਹਾਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ ਹੈਗਾ। ਨੰਬਰ ਦੋ ਤੇ ਕਈ ਬੰਦੇ ਕਹਿੰਦੇ ਵੀਰ ਜੀ ਅਸੀਂ ਮਤਲਬ ਵੀ ਬਹੁਤ ਜ਼ਿਆਦਾ ਖਾਂਦੇ ਆ, ਸਾਡਾ ਭਾਰ ਆ ਜਿਹੜਾ ਉਹ ਵੱਧਦਾ ਨਹੀਂ ਹੈਗਾ। ਕਈ ਬੰਦੇ ਦੀ ਇਹ ਵੀ ਪ੍ਰੋਬਲਮ ਆ, ਹਨਾ। ਦੇਖੋ, ਜਿਹੜਾ ਸਾਡਾ ਸਰੀਰ ਆ ਨਾ, ਜਿਹੜੀ ਸਾਡੀ ਬੋਡੀ ਆ, ਇਹ ਅਲੱਗ-ਅਲੱਗ ਟਾਈਪ ਦੀ ਬੋਡੀ ਹੁੰਦੀ ਆ, ਤਿੰਨ ਤਰ੍ਹਾਂ ਦੀ ਬੋਡੀ ਹੁੰਦੀ ਆ ਸਾਡੀ। ਸੋ ਕਿਸੇ ਦਾ ਭਾਰ ਵੱਧ ਜਾਂਦਾ ਛੇਤੀ, ਕਿਸੇ ਦਾ ਨਹੀਂ ਵੱਧਦਾ ਹੈਗਾ, ਹਨਾ। ਇਸ ਟੌਪਿਕ ਦੇ ਉੱਤੇ ਆਪਾਂ ਫਿਰ ਗੱਲ ਕਰਾਂਗੇ, ਜਿਹੜੀ ਸਾਡੀ ਬੋਡੀ ਆ ਤਿੰਨ ਟਾਈਪ ਦੀ ਹੁੰਦੀ ਆ, ਉਹ ਕਿਸ ਕਿਸ ਟਾਈਪ ਦੀ ਹੁੰਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸਾਡਾ ਜਿਹੜਾ ਭਾਰ ਵਧਣ ਦਾ ਕਾਰਨ ਕੀ ਆ। ਸਾਡਾ ਭਾਰ ਵਧਣ ਦਾ ਕਾਰਨ ਆ ਜਦੋਂ ਅਸੀਂ ਲੋੜ ਤੋਂ ਜ਼ਿਆਦਾ ਖਾ ਲੈਂਦੇ ਆ, ਲੋੜ ਤੋਂ ਵੱਧ ਖਾ ਲੈਂਦੇ ਆ, ਤਾਂ ਜਿਹੜਾ ਸਾਡਾ ਬੋਡੀ weight ਆ, ਸਾਡਾ ਭਾਰ ਆ, ਉਹ ਵਧਣਾ ਹੀ ਵਧਣਾ ਵਾ। ਤੁਸੀਂ ਇਹ ਦੇਖੋ ਵੀ ਜਿਹੜਾ ਜਾਨਵਰ ਆ, ਕੋਈ ਵੀ ਜਾਨਵਰ ਲਾ ਲਓ ਯਾਰ ਤੁਸੀਂ, ਹਨਾ, ਤੁਸੀਂ ਇਹ ਦੇਖੋ ਵੀ ਜਾਨਵਰ ਆ ਜਿਹੜਾ ਉਹ ਓਵਰਵੇਟ ਹੈਗਾ। ਕੋਈ ਵੀ ਜਾਨਵਰ ਲਾ ਲਓ, ਕੋਈ ਵੀ ਓਵਰਵੇਟ ਨਹੀਂ ਹੈਗਾ। ਜੇ ਹਾਥੀ ਦੇਖ ਲਈਏ, ਹਾਥੀ ਓਵਰਵੇਟ ਨਹੀਂ ਹੈਗਾ, ਉਹਦਾ ਭਾਰ ਹੀ ਉਸ ਤਰੀਕੇ ਨਾਲ ਹੁੰਦਾ ਵਾ। ਜੇ ਆਪਾਂ ਕੋਈ ਵੀ ਆਪਣੇ ਘਰ ਦੇ ਵਿੱਚ ਕੋਈ ਮਤਲਬ ਮੱਝ ਗਾਂ ਰੱਖੀ ਹੋਈ ਆ ਨਾ, ਉਹ ਓਵਰਵੇਟ ਹੈਗਾ? ਉਹ ਵੀ ਨਹੀਂ ਓਵਰਵੇਟ ਹੈਗਾ। ਜੇ ਆਪਾਂ ਪੰਛੀ ਦੇਖ ਲਈਏ, ਪੰਛੀ ਵੀ ਕੋਈ ਓਵਰਵੇਟ ਨਹੀਂ ਹੈਗਾ। ਜੇ ਘੁੱਗੀ ਲਾ ਲਈਏ, ਜੇ ਕਹੀਏ ਆਪਾਂ ਘੁੱਗੀ ਦਾ ਭਾਰ ਦਸ ਕਿੱਲੋ ਆ, ਇੱਕ ਘੁੱਗੀ ਹੈਗੀ ਦੋ ਕਿੱਲੋ ਦੀ, ਕਦੇ ਦੇਖੀ ਆ? ਨਹੀਂ। ਘੁੱਗੀ ਦਾ ਭਾਰ ਵੀ ਕਦੇ ਓਵਰਵੇਟ ਨਹੀਂ ਹੈਗਾ, ਹਨਾ। ਜੇ ਉਸ ਤੋਂ ਬਾਅਦ ਕੋਈ ਚੀੜੀ ਲਾ ਲਓ, ਕੋਈ ਵੀ ਤਰ੍ਹਾਂ ਦੀ ਚੀੜੀ ਲਾ ਲਓ ਜਾਂ ਮਗਰਮੱਛ ਲਾ ਲਓ, ਹਨਾ, ਜਾਂ ਕੋਈ ਵੀ ਮਤਲਬ ਵੀ ਤੁਸੀਂ ਜਾਨਵਰ ਜਿਹੜਾ ਮਰਜ਼ੀ ਸੋਚ ਲਓ, ਕੋਈ ਵੀ ਓਵਰਵੇਟ ਨਹੀਂ ਹੈਗਾ। ਉਹ ਓਵਰਵੇਟ ਕਿਉਂ ਨਹੀਂ ਹੈਗੇ? ਉਹ ਓਵਰਵੇਟ ਤਾਂ ਨਹੀਂ ਹੈਗੇ ਕਿਉਂਕਿ ਉਹ ਲੋੜ ਤੋਂ ਵੱਧ ਨਹੀਂ ਖਾਂਦੇ ਹੈਗੇ। ਉਹਨਾਂ ਨੂੰ ਜਿੰਨੀ ਚੀਜ਼ ਦੀ ਲੋੜ ਹੁੰਦੀ ਆ ਉਹਨਾਂ ਦੀ ਬੋਡੀ ਦੀ, ਹਨਾ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਬੋਡੀ ਨੂੰ ਯਾਰ ਇੰਨੀ ਕੁ ਚੀਜ਼ ਚਾਹੀਦੀ ਆ, ਉਹਨਾਂ ਨੇ ਉਨੀ ਹੀ ਖਾਣੀ ਆ।
ਤੇ ਅਸੀਂ ਕੀ ਕਰਦੇ ਆ, ਇਨਸਾਨ ਆ ਜਿਹੜਾ ਉਹ ਓਵਰਵੇਟ ਆ। ਇੱਕ ਬੰਦੇ ਦਾ ਭਾਰ ਮੰਨ ਕੇ ਚੱਲੋ ਹੋਣਾ ਚਾਹੀਦਾ ਸੱਤਰ ਕਿਲੋ, ਤੇ ਉਹਦਾ ਭਾਰ ਕਿੰਨਾ ਵਾ? ਇੱਕ ਕੁਆਂਟਲ ਨੱਬੇ ਕਿਲੋ, ਇੱਕ ਕੁਆਂਟਲ ਦਸ ਕਿਲੋ, ਇਦਾਂ ਭਾਰ ਨੇ, ਉਹ ਓਵਰਵੇਟ ਆ। ਕੱਲਾ ਧਰਤੀ ਦੇ ਉੱਤੇ ਕੱਲਾ ਇਨਸਾਨ ਹਨਾ, ਇਨਸਾਨ ਪ੍ਰਜਾਤੀ ਆ ਜਿਹੜੀ ਉਹੀ ਇਹੋ ਜਿਹੀ ਆ ਜਿਹਦਾ ਭਾਰ ਮਤਲਬ ਵੀ ਓਵਰਵੇਟ ਆ ਹਨਾ, ਲੋੜ ਤੋਂ ਜ਼ਿਆਦਾ ਮਤਲਬ ਉਹਨੇ ਭਾਰ ਚੱਕਿਆ ਹੋਇਆ ਆਪਣੇ ਸਰੀਰ ਦੇ ਉੱਤੇ। ਸੋ ਇਹ ਭਾਰ ਸਾਡਾ ਵਧਣ ਦਾ ਮੇਨ ਕਾਰਨ ਇਹੀ ਆ, ਜਦੋਂ ਅਸੀਂ ਮਤਲਬ ਵੀ ਲੋੜ ਤੋਂ ਵੱਧ ਖਾਣਾ ਸ਼ੁਰੂ ਕਰ ਦਿੰਦੇ ਆ। ਮੰਨ ਕੇ ਚੱਲੋ ਮੈਂ ਆਪਣੇ ਘਰੋਂ ਤੁਰਿਆ ਹਨਾ, ਮੈਂ ਖਾ ਪੀ ਕੇ ਤੁਰਿਆ, ਰਸਤੇ ਦੇ ਵਿੱਚ ਮੈਨੂੰ ਕੋਈ ਯਾਰ ਦੋਸਤ ਮਿਲ ਗਿਆ, ਉਹਨੇ ਕੋਈ ਚੀਜ਼ ਲੈ ਲਈ, ਆਪਾਂ ਉਹ ਵੀ ਖਾ ਲਈ। ਥੋੜੀ ਜਿਹੀ ਅੱਗੇ ਗਏ, ਉਹ ਕਹਿੰਦਾ ਚੱਲ ਯਾਰ, ਕਹਿੰਦਾ ਆਪਾਂ ਕੌਫੀ ਪੀਂਦੇ ਹਾਂ, ਨਾਲ ਕੋਈ ਚੀਜ਼ ਖਾਂਦੇ ਹਾਂ, ਆਪਾਂ ਉਹ ਵੀ ਉੱਥੇ ਕੋਈ ਚੀਜ਼ ਖਾ ਲਈ। ਫਿਰ ਆਪਾਂ ਕਿਤੇ ਰਿਸ਼ਤੇਦਾਰੀ ਦੇ ਗਏ, ਉਹਨੇ ਰਿਸ਼ਤੇਦਾਰਾਂ ਨੇ ਰਸਗੁੱਲੇ ਦੇ ਤੇ, ਗੁਲਾਬ ਜਾਮਣ ਦੇ ਤੇ, ਹਾਂ ਨਾਲ ਚਾਹ ਦੇਤੀ ਜਾਂ ਕੌਫੀ ਦੇਤੀ, ਅਸੀਂ ਉਹ ਵੀ ਖਾ ਲੈਂਦੇ ਹਾਂ, ਚਾਹ ਕੌਫੀ ਵੀ ਪੀ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਆਪਣੇ ਘਰੇ ਆ ਜਾਂਦੇ ਹਾਂ, ਘਰ ਦੇ ਕਹਿੰਦੇ ਚੱਲ ਚਾਹ ਪੀਂਦੇ ਹਾਂ ਜਾਂ ਸਮੋਸੇ ਖਾਂਦੇ ਹਾਂ ਜਾਂ ਬਿਸਕੁਟ ਖਾਂਦੇ ਹਾਂ, ਆਪਾਂ ਉਹ ਵੀ ਖਾਈ ਜਾਂਦੇ ਹਾਂ। ਯਾਨੀ ਕਿ ਅਸੀਂ ਲੋੜ ਤੋਂ ਵੱਧ ਖਾ ਰਹੇ ਹਾਂ। ਅਸੀਂ ਅਸੀਂ ਨਾ ਨਹੀਂ ਕਰਦੇ ਕਿ ਕਿਸੇ ਨੂੰ, ਅਸੀਂ ਕਹਿੰਦੇ ਰਸਗੁੱਲੇ ਆ ਰਹੇ ਆ ਆਉਣ ਦੋ, ਸਮੋਸੇ ਆ ਰਹੇ ਆ ਆਉਣ ਦੋ, ਕੌਫੀ ਆ ਰਹੀ ਆ ਆਉਣ ਦੋ, ਲੇਜ਼ ਆ ਰਹੇ ਆ ਆਉਣ ਦੋ, ਕੁਰਕੁਰੇ ਆ ਰਹੇ ਆ ਆਉਣ ਦੋ, ਕੋਲਡ ਡਰਿੰਕ ਆ ਰਹੀ ਆ ਆਉਣ ਦੋ। ਅਸੀਂ ਚੀਜ਼ਾਂ ਇਕੱਠੀਆਂ ਕਰੀ ਜਾ ਰਹੇ ਹਾਂ ਆਪਣੇ ਸਰੀਰ ਦੇ ਵਿੱਚ। ਕੁਦਰਤ ਨੇ ਹਰ ਇੱਕ ਇਨਸਾਨ ਦੇ ਲਈ ਨਾ ਕੈਲਰੀਜ਼ ਹੁੰਦੀਆਂ ਨੇ, ਕੈਲਰੀਜ਼ ਹਰ ਇੱਕ ਇਨਸਾਨ ਦੇ ਵਾਸਤੇ ਕੈਲਰੀਜ਼ ਉਹਨੇ ਇੱਕ ਦਿਨ ਦੇ ਵਿੱਚ ਰੱਖੀਆਂ ਹੋਈਆਂ ਨੇ ਵੀ ਤੁਸੀਂ ਇੱਕ ਦਿਨ ਦੇ ਵਿੱਚ ਇੰਨੀਆਂ ਕੈਲਰੀਜ਼ ਖਾਣੀਆਂ ਨੇ ਤੁਸੀਂ। ਜਿਵੇਂ ਮੰਨ ਕੇ ਚੱਲੋ ਫੀਮੇਲ ਆ, ਫੀਮੇਲ ਨੂੰ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਦੇ ਤੱਕ ਮਤਲਬ ਕੈਲਰੀਜ਼ ਖਾਣੀ ਚਾਹੀਦੀ, ਉਹਦਾ ਬੋਡੀ weight ਨਹੀਂ ਵਧੇਗਾ, ਫਿੱਟ ਰਹੇਗੀ। ਜਿਹੜਾ ਬੰਦਾ ਵਾ ਹਨਾ, ਮੇਲ ਆ ਜਿਹੜਾ, ਉਹਨੂੰ ਮਤਲਬ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਤੱਕ ਉਹ ਕੈਲਰੀਜ਼ ਇੱਕ ਦਿਨ ਦੇ ਵਿੱਚ ਖਾ ਸਕਦਾ ਵਾ, ਉਸ ਤੋਂ ਵੱਧ ਨਹੀਂ। ਜਦੋਂ ਤੁਸੀਂ ਪੱਚੀ ਸੌ ਕ੍ਰੋਸ ਕਰ ਜਾਂਦੇ ਹੋ, ਤੁਹਾਡਾ ਬੋਡੀ weight ਵਧਣਾ ਹੀ ਵਧਣਾ ਵਾ। ਅਸੀਂ ਖਾਣ ਲੱਗੇ ਨਹੀਂ ਦੇਖਦੇਗੇ। ਅਸੀਂ ਜਦੋਂ ਖਾਣ ਤੇ ਕੰਟਰੋਲ ਨਹੀਂ ਕਰਾਂਗੇ ਅਸੀਂ, ਸਾਡਾ ਉਦੋਂ ਤੱਕ ਬੋਡੀ weight ਆ ਜਿਹੜਾ ਉਹ ਘਟਣਾ ਹੀ ਨਹੀਂ ਹੈਗਾ, ਵਧੀ ਜਾਣਾ ਵਧੀ ਜਾਣਾ। ਸਮੋਸੇ ਦੇ ਵਿੱਚ ਕਿੰਨੀ ਕੈਲਰੀਜ਼ ਹੁੰਦੀ ਹੈ? ਜੇ ਤੁਸੀਂ ਮੰਨ ਕੇ ਚੱਲੋ ਇੱਕ ਸਮੋਸਾ ਖਾਂਦੇ ਹੋ ਨਾ, ਤਾਂ ਘੱਟੋ ਘੱਟ ਤੁਹਾਨੂੰ ਚਾਲੀ ਮਿੰਟ ਰਨਿੰਗ ਕਰਨੀ ਪਊਗੀ ਉਹਨੂੰ ਪਚਾਉਣ ਦੇ ਵਾਸਤੇ। ਇੱਕ ਸਮੋਸਾ ਖਾਓਗੇ ਤਾਂ ਤੁਹਾਨੂੰ ਚਾਲੀ ਮਿੰਟ ਭੱਜਣਾ ਪਏਗਾ, ਦੌੜ ਲਾਉਣੀ ਪਏਗੀ, ਤਾਂ ਉਹ ਸਮੋਸਾ ਪੂਰਾ ਹੋਏਗਾ। ਤਾਂ ਤੁਸੀਂ ਕੀ ਕਰਦੇ ਹੋ, ਦਿਨ ਦੇ ਵਿੱਚ ਪੰਜ ਪੰਜ ਛੇ ਛੇ ਸਮੋਸੇ ਖਾ ਜਾਂਦੇ ਹੋ ਤੁਸੀਂ, ਤੇ ਵਰਕਆਊਟ ਤੁਸੀਂ ਕਰਦੇ ਨਹੀਂ ਹੈਗੇ, ਤੇ ਸਲਾਦ ਆ ਜਿਹੜਾ, ਸਲਾਦ ਤੁਸੀਂ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਜਿਹੜਾ ਸਾਡਾ ਸਰੀਰ ਆ ਕੁਦਰਤ ਨੇ ਬਣਾਇਆ, ਕੁਛ ਸੋਚ ਸਮਝ ਕੇ ਬਣਾਇਆ ਉਹਨੇ। ਤੇ ਇਹ ਨਹੀਂ ਹੈਗਾ ਵੀ ਤੁਸੀਂ ਇਹਦੇ ਵਿੱਚ ਕੋਈ ਵੀ ਚੀਜ਼ਾਂ ਪਾਈ ਜਾਓ ਪਾਈ ਜਾਓ ਪਾਈ ਜਾਓ ਹਨਾ। ਇਹਦੇ ਇਹਨੂੰ ਜਦੋਂ ਤੁਸੀਂ ਗੰਦ ਮੰਦ ਪਾਓਗੇ ਆਪਣੇ ਸਰੀਰ ਦੇ ਵਿੱਚ, ਖਾਈ ਜਾਓਗੇ, ਮੋਟਾਪਾ ਤੁਹਾਨੂੰ ਵਧਣਾ ਹੀ ਵਧਣਾ ਵਾ। ਮੋਟਾਪਾ ਵਧੇਗਾ ਤੇ ਤੁਹਾਨੂੰ ਬਿਮਾਰੀਆਂ ਵੀ ਵਧਣਗੀਆਂ। ਜਿੱਦਾਂ ਤਾਂ ਜਿੱਦਾਂ ਤੁਹਾਡਾ ਮੋਟਾਪਾ ਵਧੀ ਜਾਊਗਾ, ਆਉਣ ਵਧੀ ਜਾਊਗਾ, ਤੁਹਾਡਾ ਢਿੱਡ ਬਾਹਰ ਆਈ ਜਾਊਗਾ, ਤੁਹਾਡੇ ਮਤਲਬ ਜਿਹੜੀ ਹਿੱਪ ਆ ਉਹ ਵੱਡੀ ਹੋਈ ਜਾਏਗੀ, ਤੁਹਾਡੇ ਪੱਟ ਵੱਡੇ ਹੋਈ ਜਾਣਗੇ ਹਨਾ, ਥਾਈ ਭਾਰੀ ਹੋਈ ਜਾਣਗੇ। ਇਸੇ ਤਰ੍ਹਾਂ ਤੁਹਾਡੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਵਧੀਆ ਜਾਣਗੀਆਂ, ਵਧੀ ਜਾਊਗੀ, ਉਹ ਘਟਣੀ ਥੋੜੀ ਆ। ਸੋ ਇਸ ਕਰਕੇ ਸਾਡਾ ਜਿਹੜਾ ਭਾਰ ਵਧਣ ਦਾ ਕਾਰਨ ਆ, ਸਾਡਾ ਭਾਰ ਵਧਣ ਦਾ ਕਾਰਨ ਇਹੀ ਆ ਵੀ ਅਸੀਂ ਲੋੜ ਤੋਂ ਵੱਧ ਖਾਂਦੇ ਆ, ਅਸੀਂ ਜ਼ਿਆਦਾ ਖਾਂਦੇ ਆ।
ਪੰਜ ਛੇ ਵਾਰ ਖਾਓ ਦਿਨ ਦੇ ਵਿੱਚ, ਪਰ ਥੋੜਾ ਥੋੜਾ ਕਰਕੇ ਖਾਓ, ਹਨਾ। ਜੇ ਮੰਨ ਕੇ ਚੱਲੋ ਤੁਸੀਂ ਦਿਨ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਤਿੰਨ ਵਾਰੀ ਖਾਂਦੇ ਸੀਗੇ, ਠੀਕ ਹੈ ਜੀ, ਤਿੰਨ ਰੋਟੀਆਂ ਸਵੇਰੇ, ਤਿੰਨ ਦੁਪਹਿਰੇ, ਤਿੰਨ ਸ਼ਾਮੀ, ਨੌ ਰੋਟੀਆਂ ਇੱਕ ਦਿਨ ਦੇ ਵਿੱਚ ਖਾਂਦੇ ਸੀ। ਜੇ ਤੁਸੀਂ ਇਹੀ ਚੀਜ਼ ਤੁਸੀਂ ਦਿਨ ਦੇ ਵਿੱਚ ਤੁਸੀਂ ਛੇ ਵਾਰ ਖਾਓ, ਤਿੰਨ ਤਿੰਨ ਰੋਟੀਆਂ ਦੀ ਥਾਂ ਤੇ ਤੁਸੀਂ ਇੱਕ ਰੋਟੀ ਸਵੇਰੇ ਖਾਓ, ਹਨਾ, ਫਿਰ ਉਸ ਤੋਂ ਬਾਅਦ ਕੋਈ ਫਰੂਟ ਵਗੈਰਾ ਐਡ ਕਰੋ, ਸਲਾਦ ਐਡ ਕਰੋ। ਉਸ ਤੋਂ ਬਾਅਦ ਫਿਰ ਦੁਪਹਿਰੇ ਤੁਸੀਂ ਇੱਕ ਰੋਟੀ ਖਾਓ, ਨਾਲ ਸਲਾਦ ਐਡ ਕਰੋ, ਨਾਲ ਫਰੂਟ ਐਡ ਕਰੋ। ਫਿਰ ਚਾਰ ਪੰਜ ਵਜੇ ਕੋਈ ਤੁਸੀਂ ਜਿਹੜੇ ਨਟਸ ਹੁੰਦੇ ਨੇ, ਮਿਕਸ ਨਟਸ ਹੋ ਗਏ, ਬਦਾਮ, ਕਾਜੂ, ਦਾਖਾਂ, ਪੰਪਕਿਨ ਸੀਡਸ ਵਗੈਰਾ, ਤੁਸੀਂ ਇਹ ਐਡ ਕਰੋ। ਰਾਤ ਨੂੰ ਸੌਣ ਲੱਗੇ ਫਿਰ ਤੁਸੀਂ ਮਤਲਬ ਵੀ ਇੱਕ ਰੋਟੀ ਖਾਓ ਤੇ ਨਾਲ ਸਲਾਦ ਵਗੈਰਾ ਐਡ ਕਰੋ। ਜੇ ਰੋਟੀ ਨਹੀਂ ਵੀ ਖਾਓਗੇ ਤਾਂ ਵੀ ਚੱਲ ਜੇਗਾ। ਤੁਸੀਂ ਇਹ ਚੀਜ਼ਾਂ ਨੂੰ ਐਡ ਕਰੋ ਨਾ, ਪੰਜ ਛੇ ਵਾਰੀ ਖਾਣਾ ਖਾਣ ਦੀ ਆਦਤ ਪਾਓ ਆਪਣੇ ਆਪ ਨੂੰ, ਤੇ ਪਰ ਥੋੜਾ ਥੋੜਾ ਕਰਕੇ ਖਾਣਾ। ਅੰਨ ਨਾਲ ਨਾ ਨਾ ਰੱਜ ਜਾ ਕਰੋ। ਤੁਸੀਂ ਅੰਨ ਖਾ ਕੇ ਹੀ ਰੱਜ ਜਾਂਦੇ ਹੋ ਤੇ ਸੋ ਜਾਂਦੇ ਹੋ ਕੁੰਭਕਰਨ ਵਾਂਗੂ, ਫਿਰ ਉੱਠਦੇ ਹੀ ਨਹੀਂ ਹੈਗੇ, ਤਾਂ ਫਿਰ ਤੁਸੀਂ ਕੰਮ ਵੀ ਨਹੀਂ ਕਰਨਾ ਹੈਗਾ। ਹੁਣ ਜਿਹੜਾ ਪੁਰਾਣਾ ਸਮਾਂ ਤਾਂ ਹੈ ਨਹੀਂਗਾ ਵੀ ਸਾਰਾ ਕੰਮ ਸਾਨੂੰ ਹੱਥ ਨਾਲ ਹੀ ਕਰਨਾ ਪੈਣਾ ਵਾ, ਵੀ ਅਸੀਂ ਕਹੀ ਵੀ ਹੱਥ ਨਾਲ ਚਲਾਉਣੀ ਆ, ਹਨਾ, ਜਾਂ ਹਲ ਵਾਹੁਣਾ ਵਾ ਜਾਂ ਕੁਛ ਕਰਨਾ। ਹੁਣ ਪੁਰਾਣਾ ਸਮਾਂ ਤਾਂ ਨਹੀਂ, ਸਾਰਾ ਕੰਮ ਤਾਂ ਅਸੀਂ ਮਤਲਬ ਵੀ ਆਨਲਾਈਨ ਕਰ ਚੱਲਣ ਲੱਗ ਗਿਆ, ਕੰਮ ਵੀ ਆਨਲਾਈਨ ਚੱਲਣ ਲੱਗ ਗਿਆ ਤੇ ਕੰਮ ਸਾਰੇ ਮਸ਼ੀਨਾਂ ਨੇ ਕਰਨੇ ਸ਼ੁਰੂ ਕਰਤੇ, ਅਸੀਂ ਕੁਛ ਕਰਦੇ ਨਹੀਂ ਹੈਗੇ। ਸੋ ਇਸ ਕਰਕੇ ਜਦੋਂ ਤੱਕ ਤੁਸੀਂ ਆਪਣੀ ਡਾਈਟ ਨੂੰ ਨਹੀਂ ਸੁਧਾਰੋਗੇ, ਜਦੋਂ ਤੱਕ ਤੁਸੀਂ ਲੋੜ ਤੋਂ ਵੱਧ ਖਾਈ ਜਾਓਗੇ, ਖਾਈ ਜਾਓਗੇ, ਆਪਣੇ ਢਿੱਡ ਦੇ ਵਿੱਚ ਪਾਈ ਜਾਓਗੇ, ਪਾਈ ਜਾਓਗੇ, ਹਨਾ, ਤਾਂ ਤੁਹਾਡਾ ਬੋਡੀ weight ਵਧਣਾ ਹੀ ਵਧਣਾ ਵਾ। ਉੱਥੇ ਕਿਸੇ ਨੇ ਤੁਹਾਨੂੰ ਚਾਹ ਪਿਆਤੀ, ਚਾਹ ਪੀਣ ਤੋਂ ਬਾਅਦ ਤੁਸੀਂ ਆਈਸਕ੍ਰੀਮ ਖਾ ਲਈ, ਹਨਾ, ਆਈਸਕ੍ਰੀਮ ਖਾ ਕੇ ਫਿਰ ਤੁਸੀਂ ਘਰੇ ਗਏ, ਨਾਲ ਦੀ ਨਾਲ ਤੁਸੀਂ ਮਤਲਬ ਗਰਮ ਚੀਜ਼ ਬਣਾਈ, ਕੋਈ ਗਰਮ ਚੀਜ਼ ਖਾ ਲਈ। ਜਦੋਂ ਤੁਸੀਂ ਵਿਆਹ ਤੇ ਜਾਂਦੇ ਹੋ, ਵਿਆਹ ਤੇ ਵੀ ਤੁਸੀਂ ਇਹੀ ਕਰਦੇ ਹੋ। ਉੱਥੋਂ ਤੁਸੀਂ ਮਤਲਬ ਵੀ ਚਾਹ ਪੀਤੀ, ਚਾਹ ਪੀ ਕੇ ਨਾਲ ਹੀ ਤੁਸੀਂ ਆਈਸਕ੍ਰੀਮ ਖਾ ਲਈ, ਨਾਲ ਹੀ ਤੁਸੀਂ ਕਹਿਤਾ ਵੀ ਆ ਵੀ ਆਉਣ ਦਿਓ ਜੀ, ਹਨਾ, ਗਰਮ ਸਮੋਸੇ ਵੀ ਆਉਣ ਦਿਓ, ਗਰਮ ਰਸਗੁੱਲੇ, ਗੁਲਾਬ ਜਾਮਣ ਵੀ ਆਉਣ ਦਿਓ ਜੀ, ਗਰਮ ਉਹ ਆਉਣ ਦਿਓ, ਲਟਰਨ ਪਟਰਨ, ਜਾਣੀ ਕਿ ਤੁਸੀਂ ਐਵੇਂ ਭੜਥਾ ਭੁੜਥਾ ਜਿਹਾ ਬਣਾ ਕੇ ਖਾ ਜਾਂਦੇ ਹੋ, ਤਾਂ ਤੁਹਾਡੇ ਸਰੀਰ ਨੇ ਤਾਂ ਆਪਣੇ ਆਪ ਹੀ ਖਰਾਬ ਹੋਣਾ ਵਾ ਤੇ ਬਿਮਾਰ ਵੀ ਤੁਸੀਂ ਆਪਣੇ ਆਪ ਹੀ ਹੋਣਾ ਵਾ। ਸਾਡਾ ਜਿਹੜਾ ਭਾਰ ਵਧਣ ਦਾ ਮੇਨ ਕਾਰਨ ਆ ਇਹੀ ਆ, ਤੁਸੀਂ ਆਪਣੀ ਡਾਈਟ ਨੂੰ ਸੁਧਾਰੋ। ਆਪਣੀ ਡਾਈਟ ਦੇ ਵਿੱਚ ਚਾਰ ਪੰਜ ਚੀਜ਼ਾਂ ਨੇ ਜਿਹੜੀਆਂ ਉਹ ਐਡ ਕਰ ਲਓ। ਇੱਕ ਤਾਂ ਤੁਸੀਂ ਐਡ ਕਰ ਲਓ ਸਲਾਦ। ਸਲਾਦ ਤੁਸੀਂ ਰੋਜ਼ ਖਾਣਾ ਹੀ ਖਾਣਾ, ਜਦੋਂ ਵੀ ਤੁਸੀਂ ਰੋਟੀ ਖਾਣੀ ਹੈ ਤਾਂ ਇੱਕ ਪਲੇਟ ਸਲਾਦ ਦੀ ਖਾਣੀ ਹੀ ਖਾਣੀ ਆ, ਤੇ ਨਾਲ ਇੱਕ ਨਿੰਬੂ ਐਡ ਕਰ ਲਓ ਵਿੱਚ ਵੀ, ਨਿੰਬੂ ਨਿਚੋੜਨਾ ਹੀ ਨਿਚੋੜਨਾ ਵਾ ਨਾ। ਤੇ ਉਸ ਤੋਂ ਬਾਅਦ ਫਰੂਟ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰੋ। ਕੋਈ ਵੀ ਫਰੂਟ ਖਾਓ, ਜੂਸ ਨਹੀਂ ਪੀਣਾ ਹੈਗਾ, ਫਰੂਟ ਕੋਈ ਵੀ ਖਾਓ ਜਿਹੜਾ ਸੀਜ਼ਨਲ ਫਰੂਟ ਚੱਲਦਾ ਵਾ। ਉਸ ਤੋਂ ਬਾਅਦ ਤੁਸੀਂ ਜਿਵੇਂ ਮਤਲਬ ਸੀਡਸ ਹੋ ਗਏ ਨਾ, ਉਹ ਜ਼ਰੂਰ ਐਡ ਕਰੋ, ਜਿਵੇਂ ਪੰਪਕਿਨ ਸੀਡਸ ਹੋ ਗਏ, ਬਦਾਮ ਹੋ ਗਏ, ਕਾਜੂ ਹੋ ਗਏ, ਦਾਖਾਂ ਹੋ ਗਏ, ਡਰਾਈ ਫਰੂਟ ਵਗੈਰਾ ਹੋ ਗਏ। ਇਹ ਵੀ ਤੁਸੀਂ ਤੀਹ ਚਾਲੀ ਗ੍ਰਾਮ ਡੇਲੀ ਇੱਕ ਦਿਨ ਦੇ ਵਿੱਚ ਖਾਣੇ ਸ਼ੁਰੂ ਕਰੋ। ਲੋੜ ਤੋਂ ਵੱਧ ਕਦੇ ਨਾ ਖਾਓ। ਜਵਾਬ ਦੇ ਦਿਆ ਕਰੋ ਯਾਰ, ਜਦੋਂ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ ਜਾਂ ਕਿਤੇ ਯਾਰ ਦੋਸਤ ਕੋਲ ਜਾਂਦੇ ਹੋ, ਕਹਿੰਦਾ ਯਾਰ ਆਪਾਂ ਸਮੋਸੇ ਖਾਈਏ, ਆਪਾਂ ਕੁਲਚੇ ਖਾਈਏ, ਆਪਾਂ ਪੈਟੀਜ਼ ਖਾਈਏ, ਆਪਾਂ ਸਬਵੇ ਚੱਲੀਏ, ਆਪਾਂ ਕੇ ਐਫ ਸੀ ਚੱਲੀਏ, ਜਵਾਬ ਦੇ ਦਿਆ ਕਰੋ। ਯਾਰ ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ, ਸਰੀਰ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਜੇ ਤੁਸੀਂ ਇੱਕ ਵਾਰੀ ਬਿਮਾਰ ਹੋ ਗਏ ਨਾ, ਫਿਰ ਤੁਸੀਂ ਰੱਬ ਅੱਗੇ ਹੱਥ ਜੋੜਿਆ ਕਰੋਗੇ, ਹੇ ਵਾਹਿਗੁਰੂ ਸਾਨੂੰ ਹੁਣ ਬਚਾ ਲਾ, ਅਸੀਂ ਅੱਗੇ ਤੋਂ ਕਦੇ ਇਹ ਚੀਜ਼ਾਂ ਨਹੀਂ ਖਾਂਦੇ ਹੈਗੇ।
ਸੋ ਇਸ ਕਰਕੇ ਇਹ ਚੀਜ਼ਾਂ ਨੂੰ ਅਵੋਇਡ ਕਰੋ। ਸਾਡੇ ਮੋਟੇ ਹੋਣ ਦਾ ਕਾਰਨ ਇਹੀ ਆ, ਸਾਡਾ ਭਾਰ ਵਧਣ ਦਾ ਕਾਰਨ ਇਹੀ ਆ ਵੀ ਜਦੋਂ ਅਸੀਂ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਆ, ਉਹ ਫਾਲਤੂ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿੰਦੇ ਆ ਲੋੜ ਤੋਂ ਜ਼ਿਆਦਾ, ਹਨਾ। ਕੋਈ ਵੀ ਜਾਨਵਰ ਦੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਹੈ, ਕੋਈ ਵੀ ਜਾਨਵਰ ਦੇਖ ਲਓ ਓਵਰਵੇਟ ਨਹੀਂ ਹੈਗਾ, ਕੋਈ ਵੀ ਪੰਛੀ ਦੇਖ ਲਓ ਓਵਰਵੇਟ ਨਹੀਂ ਹੈਗਾ। ਕਿਉਂ? ਕਿਉਂਕਿ ਉਹ ਕਦੇ ਲੋੜ ਤੋਂ ਵੱਧ ਖਾਂਦੇ ਨਹੀਂ। ਤੁਸੀਂ ਕਿਸੇ ਡੰਗਰ ਨੂੰ ਖਾਣਾ ਦੇ ਦਿਓ, ਚਾਰਾ ਪਾ ਕੇ ਦੇ ਦਿਓ, ਜਦੋਂ ਉਹਨੇ ਖਾ ਕੇ ਰੱਜ ਜਾਣਾ ਨਾ, ਤਾਂ ਤੁਸੀਂ ਉਹਦੇ ਅਗਾੜੀ ਜਿਹੜਾ ਮਰਜ਼ੀ ਖਾਣਾ ਰੱਖ ਦਿਓ, ਚਰੀ ਕੁਤਰ ਕੇ ਰੱਖ ਦਿਓ, ਬਰਸੀਨ ਰੱਖ ਦਿਓ, ਤੂੜੀ ਚ ਆਟਾ ਪਾ ਦਿਓ, ਉਹਨੇ ਖਾਣਾ ਹੀ ਨਹੀਂ ਯਾਰ, ਉਹਨੇ ਬੈਠੇ ਰਹਿਣਾ, ਉਹਨੇ ਕਹਿਣਾ ਮੇਰੇ ਅਗਾੜੀ ਜੋ ਮਰਜ਼ੀ ਰੱਖੀ ਜਾ, ਮੈਂ ਖਾਣਾ ਹੀ ਨਹੀਂ ਹੈਗਾ, ਹਨਾ। ਸੋ ਇਸ ਕਰਕੇ ਜੇ ਉਹ ਜਾਨਵਰ ਨਹੀਂ ਖਾਂਦੇਗੇ ਤਾਂ ਤੁਸੀਂ ਕਿਉਂ ਖਾਂਦੇ ਹੋ? ਤੁਹਾਡੇ ਅੰਦਰ ਤਾਂ ਦਿਮਾਗ ਹੈਗਾ ਵਾ, ਜਾਨਵਰ ਦੇ ਅੰਦਰ ਦਿਮਾਗ ਨਹੀਂ ਹੈਗਾ। ਤੁਹਾਡੇ ਅੰਦਰ ਤਾਂ ਦਿਮਾਗ ਹੈਗਾ ਵਾ, ਤੁਸੀਂ ਆਪਣੇ ਦਿਮਾਗ ਨੂੰ ਤਾਂ ਵਰਤ ਹੀ ਸਕਦੇ ਹੋ ਤੁਸੀਂ। ਸੋ ਇਸ ਕਰਕੇ ਐਵੇਂ ਨਾ ਤੁਸੀਂ ਮਤਲਬ ਖਾਈ ਜਾਇਆ ਕਰੋ, ਲੋੜ ਤੋਂ ਵੱਧ ਖਾਈ ਜਾਓ। ਜਦੋਂ ਤੁਸੀਂ ਲੋੜ ਤੋਂ ਵੱਧ ਖਾਂਦੇ ਹੋ ਉਦੋਂ ਕੰਮ ਖਰਾਬ ਹੁੰਦਾ ਵਾ। ਜਦੋਂ ਲੋੜ ਤੋਂ ਤੁਸੀਂ ਵੱਧ ਨਹੀਂ ਖਾਓਗੇ, ਘੱਟ ਖਾਓਗੇ, ਫਿਰ ਕੰਮ ਠੀਕ ਰਹੇਗਾ। ਸੋ ਇਸ ਕਰਕੇ ਅੱਜ ਤੋਂ ਜੇ ਤੁਸੀਂ ਮੇਰੀ ਵੀਡੀਓ ਹੁਣ ਦੇਖਦੇ ਪਏ ਹੋ, ਆਪਣੇ ਆਪ ਨੂੰ ਸਹੁੰ ਖਵਾ ਲਓ ਵੀ ਯਾਰ ਅੱਜ ਤੋਂ ਬਾਅਦ ਮੈਂ ਕਦੇ ਵੀ ਲੋੜ ਤੋਂ ਜ਼ਿਆਦਾ ਨਹੀਂ ਖਾਊਂਗਾ, ਜਿੰਨੀ ਕੁ ਮੈਨੂੰ ਲੋੜ ਆ ਮੈਂ ਉਸ ਤੋਂ ਘੱਟ ਹੀ ਖਾਊਂਗਾ। ਮੈਂ ਖਾਣ ਲਈ ਨਹੀਂ ਜਿਊਣਾ ਹੈਗਾ, ਮੈਂ ਜਿਊਣ ਦੇ ਲਈ ਖਾਣਾ ਵਾ। ਸੋ ਇਸ ਕਰਕੇ ਅੱਜ ਆਪਣੇ ਨਾਲ ਵਾਅਦਾ ਕਰੋ ਕਿ ਯਾਰ ਮੈਂ ਅੱਜ ਤੋਂ ਬਾਅਦ ਕਦੇ ਵੀ ਲੋੜ ਤੋਂ ਵੱਧ ਨਹੀਂ ਖਾਊਂਗਾ, ਬਾਹਰਲੀ ਚੀਜ਼ ਕਦੇ ਨਹੀਂ ਖਾਊਂਗਾ, ਘਰਲੀ ਚੀਜ਼ ਖਾਊਂਗਾ ਤੇ ਫਰੂਟ ਫਰੂਟ ਸਲਾਦ ਤੇ ਡਰਾਈ ਫਰੂਟ ਜ਼ਰੂਰ ਮੈਂ ਖਾਣੇ ਹੀ ਖਾਣੇ ਆ। ਸੋ ਜਦੋਂ ਤੁਸੀਂ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦੋਗੇ, ਲੋੜ ਤੋਂ ਘੱਟ ਖਾਓਗੇ, ਹਾਂ, ਲੋੜ ਤੋਂ ਜ਼ਿਆਦਾ ਨਹੀਂ ਖਾਓਗੇ ਤੇ ਇਹ ਚੀਜ਼ਾਂ ਤੁਸੀਂ ਖਾਣੀ, ਡਰਾਈ ਫਰੂਟ ਵਗੈਰਾ ਖਾਣੀਆਂ ਸ਼ੁਰੂ ਕਰ ਦੋਗੇ, ਤੁਹਾਡਾ ਬੋਡੀ weight ਦੇਖੋ ਕਿੰਨੀ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਮਹੀਨੇ ਦੇ ਵਿੱਚ ਹੀ ਤੁਹਾਡਾ ਅੱਠ ਦਸ ਕਿਲੋ ਬੋਡੀ weight ਤੁਹਾਡਾ ਆਰਾਮ ਨਾਲ ਘਟ ਜਾਣਾ ਤੁਹਾਡਾ। ਸੋ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਬਸ ਸਿਰਫ ਕੀ ਹੈ ਕਿ ਆਪਣੇ ਮੂੰਹ ਨੂੰ ਜਿੰਦਾ ਲਾ ਲਓ, ਆਪਣੇ ਮੂੰਹ ਨੂੰ ਤਾਲਾ ਲਾ ਲਓ ਵੀ ਮੈਂ ਗੰਦ ਮੰਦ ਕਦੇ ਨਹੀਂ ਖਾਣਾ ਹੈਗਾ, ਫਾਲਤੂ ਚੀਜ਼ ਕਦੇ ਨਹੀਂ ਖਾਣੀ ਹੈਗੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਕੋਈ ਵੀ ਸਵਾਲ ਆਪਣਾ ਪੁੱਛ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।